कि इधर एक बहुत बड़ा कैदी दिया हुआ था हमने, तो वो रात को चिल्लाता था। तो हमने पूछा, क्यों चिल्लाते हो? उसने बोला कि मेरी छाती के ऊपर सतवंत सिंह आके बैठ जाता है। ਤਿਹਾੜ ਜੇਲ੍ਹ ਦੇ ਵਿੱਚ ਮੈਂ ਰਿਹਾ, ਮੈਨੂੰ ਪਤਾ ਨਹੀਂ ਸੀਗਾ, ਮੈਨੂੰ ਭਾਈ ਸਤਵੰਤ ਸਿੰਘ ਦੇ ਸੈੱਲ ਦੇ ਵਿੱਚ ਦਿੱਤਾ ਹੋਇਆ ਸੀਗਾ। ਇੱਕ ਦਿਨ ਸੁਪਰਡੈਂਟ ਆਇਆ ਤੇ ਮੈਨੂੰ ਕਹਿੰਦਾ ਕਿ ਆਪ ਠੀਕ ਹੈ? ਮੈਂ ਕਿਹਾ, ਜੀ ਮੈਂ ਤਾਂ ਬਿਲਕੁਲ ਠੀਕ ਹੈ। ਕਹਿੰਦਾ, ਨੀਂਦ ਆਪਕੋ ਆਤੀ ਹੈ? ਮੈਂ ਕਿਹਾ, ਨੀਂਦ ਵੀ ਬੜੀ ਆਉਂਦੀ ਹੈ। ਕਹਿੰਦਾ, फिर ऐसे है, हम आपको बताना चाहते हैं कि इधर एक बहुत बड़ा कैदी दिया हुआ था हमने, तो वो रात को चिल्लाता था। तो हमने पूछा, क्यों चिल्लाते हो? उसने बोला कि मेरी छाती के ऊपर सतवंत सिंह आके बैठ जाता है और मेरे को बहुत डर लगता है, मेरे को इस सेल से बाहर निकाल दीजिए। ਉਹ ਕਹਿੰਦਾ, ਫਿਰ ਅਸੀਂ ਉਹਨੂੰ ਸੈੱਲ 'ਚ ਕੱਢਿਆ। ਮੈਂ ਤਾਂ ਹੀ ਤੁਹਾਨੂੰ ਪੁੱਛਣ ਆਉਂਦਾ, ਤੁਹਾਨੂੰ ਤਾਂ ਨਹੀਂ ਕੋਈ ਤਕਲੀਫ? ਮੈਂ ਕਿਹਾ, ਇਹ ਤਾਂ ਤੁਸੀਂ ਪਹਿਲੀ ਵਾਰੀ ਦੱਸਿਆ ਕਿ ਇਹ ਸਤਵੰਤ ਸਿੰਘ ਦਾ ਸੈੱਲ ਸੀ, ਇੱਥੇ ਤਾਂ ਕੀਰਤਨ ਹੁੰਦਾ, ਮੈਨੂੰ ਤਾਂ ਬਹੁਤ ਇੱਥੇ ਆਨੰਦ ਆ ਰਿਹਾ ਹੈ ਤੇ ਮੈਂ ਤਾਂ ਨਹੀਂ ਕਿਧਰੇ ਜਾਣਾ ਚਾਹੁੰਦਾ। ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਹੈ, ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਹੈ ਤੇ ਇਹਨਾਂ ਨੂੰ ਫਿਰ ਨੀਂਦ ਨੂੰਦ ਨਹੀਂ ਆਉਂਦੀ ਹੈ। ਬੇਸ਼ੱਕ ਮੋਦੀ ਹੋਵੇ, ਬੇਸ਼ੱਕ ਇੰਦਰਾ ਗਾਂਧੀ ਹੋਵੇ, ਬੇਸ਼ੱਕ ਅਮਿਤ ਸ਼ਾਹ ਜੀ ਹੋਣ, ਜਿਨ੍ਹਾਂ ਨੇ ਜ਼ੁਲਮ ਸਿੱਖਾਂ ਦੇ ਉੱਤੇ ਕੀਤੇ ਹੈ, ਉਹਨਾਂ ਦੀ ਛਾਤੀ ਦੇ ਉੱਤੇ ਆ ਕੇ ਬੈਠ ਜਾਂਦੇ ਹੈ, ਤਾਂ ਫਿਰ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ।